ਸਤਿਗੁਰੂ ਜੀ ਮਤ ਦੇਣਾ ਕਰਦੇ ਨੇ, ਭਾਈ ਨਿਕਸਰੇ ਪੰਖੀ ਸਿਮਰ ਹਰ ਪਾਂਖ। ਪਾਂਖ ਤੋਂ ਭਾਵ ਹੈ ਖੰਭ ਜਿਨ੍ਹਾਂ ਨੂੰ ਕਹਿੰਦੇ ਹੋ, ਤੇ ਪੰਖੀ ਹੁੰਦਾ ਜੀਵ। ਤੇ ਸਤਿਗੁਰੂ ਜੀ ਮਤ ਦਿੰਦੇ ਨੇ, ਹੇ ਜੀਵ ਰੂਪੀ ਪੰਛੀ, ਤੂੰ ਕਿਉਂ ਫਸਿਆ ਹੋਇਆ ਹੈ ਇਹਨਾਂ ਬੁਰਿਆਈਆਂ ਦੇ ਵਿੱਚ, ਔਗਣ ਦੇ ਵਿੱਚ, ਇਹਨਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਜਿਹੜਾ ਚਿੱਕੜ ਹੈ ਨਾ, ਇਹਦੇ ਵਿੱਚ ਤੂੰ ਫਸਿਆ ਹੋਇਆ ਹੈ। ਤੂੰ ਬਾਹਰ ਨਿਕਲਣਾ ਕਰ, ਨਿਕਸਰੇ ਪੰਖੀ, ਤੂੰ ਇਹਨਾਂ ਦੇ ਵਿੱਚੋਂ ਨਿਕਲਣਾ ਕਰ ਜੀਵ। ਆ ਜਿਹੜੀ ਤੇਰੀ ਆਤਮਾ ਹੈ ਨਾ, ਆਤਮਾ ਇਹਨਾਂ ਬੁਰਿਆਈਆਂ ਦੇ ਵਿੱਚ ਫਸੀ ਹੋਈ ਹੈ, ਔਗਣਾਂ ਦੇ ਵਿੱਚ ਫਸੀ ਹੋਈ ਹੈ। ਇਹਨਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹਨ ਇਸ ਜੀਵ ਦੇ ਹਿਰਦੇ ਅੰਦਰ ਇਹ ਬੁਰਿਆਈਆਂ ਪੈਦਾ ਹੁੰਦੀਆਂ, ਇਹਨਾਂ ਦੇ ਵਿੱਚ ਫਸੀ ਹੋਈ ਹੈ। ਔਰ ਸਤਿਗੁਰੂ ਜੀ ਕਹਿੰਦੇ ਭਾਈ ਇਹਨਾਂ ਚੋਂ ਨਿਕਲਣਾ ਕਰ। ਤੇ ਨਿਕਲਣ ਦਾ ਢੰਗ ਕੀ ਦੱਸਦੇ ਨੇ? ਸਿਮਰ ਹਰ ਪਾਂਖ। ਕਹਿੰਦੇ ਇਹਨਾਂ ਚੋਂ ਨਿਕਲਣ ਵਾਸਤੇ ਨਾ ਤੂੰ ਆ ਸਿਮਰਨ ਰੂਪੀ ਜਿਹੜੇ ਖੰਭ ਹੈ ਉਹ ਬਣਾਉਣਾ ਕਰ, ਸਿਮਰਨ ਕਰਨਾ ਕਰ ਤੂੰ ਇਸ ਮਨੁੱਖਾ ਜਨਮ ਦੇ ਅੰਦਰੋਂ ਬੁਰਿਆਈਆਂ ਦੇ ਵਿੱਚੋਂ ਨਿਕਲਣ ਵਾਸਤੇ। ਇਹ ਤੇਰਾ ਉੱਦਮ ਹੈ। ਆ ਸਾਡੇ ਸੰਸਾਰ ਦੀ ਬਿਰਤੀ ਜਿਹੜੀ ਹੈ ਨਾ, ਉਹ ਇਸ ਤਰ੍ਹਾਂ ਹੋਈ ਪਈ ਹੈ। ਗੁਰਬਾਣੀ ਅੰਦਰ ਨਾ ਕਬੀਰ ਜੀ ਇੱਕ ਮਤ ਦਿੰਦੇ ਆ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਜੋ ਸਾਨੂੰ ਮੱਤ ਦਿੱਤੀ ਹੈ ਨਾ, ਨਿਕਸਰੇ ਪੰਖੀ ਸਿਮਰ ਹਰ ਪਾਂਖ, ਮਿਲ ਸਾਧੂ ਸਰਣ ਗਹੋ ਪੂਰਨ, ਰਾਮ ਰਤਨ ਹੀਰਾ ਸੰਗ ਰਾਖ। ਦੱਸਣਾ ਕਰਿਆ ਭਾਈ ਆ ਸਾਧੂਆਂ ਦੇ ਨਾਲ ਮਿਲ ਕੇ ਉਸ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਜਾਣਾ ਕਰ। ਤੇ ਜਿਹੜੀ ਆ ਸੰਸਾਰ ਦੀ ਬਿਰਤੀ ਪੜ੍ਹੀ ਹੈ ਨਾ, ਕਬੀਰ ਜੀ ਸਾਡੇ ਸੰਸਾਰਕ ਬਿਰਤੀ ਦੱਸਦੇ ਆ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਇਹ ਦੱਸਦੇ ਨੇ, ਕਹਿੰਦੇ ਜਦੋਂ ਆ ਸਾਡੇ ਮਨ ਭਟਕਦੇ ਫਿਰਦੇ ਆ ਨਾ, ਬੜੇ ਚੰਚਲ ਨੇ, ਦੌੜਦੇ ਆ, ਇਹ ਬਾਂਦਰ ਦੀ ਨਿਆਈ ਹੈ। ਤੇ ਬਾਂਦਰ ਨੂੰ ਜਦੋਂ ਫੜਨਾ ਹੁੰਦਾ ਨਾ, ਤੇ ਉਹਨੂੰ ਫੜਨ ਦੇ ਵਾਸਤੇ ਇੱਕ ਸੁਰਾਹੀ ਕਹਿ ਲਈਏ, ਪਤਲੇ ਮੂੰਹ ਵਾਲੀ ਜਿਹੜਾ ਭਾਂਡਾ ਹੈ, ਉਹਦੇ ਵਿੱਚ ਅਨਾਜ ਪਾ ਕਰਕੇ ਉਹਨੂੰ ਜਾਂ ਤਾਂ ਮਿੱਟੀ ਦੇ ਵਿੱਚ ਦਬਾ ਦਿੱਤਾ ਜਾਂਦਾ ਹੈ ਤੇ ਜਾਂ ਕਿਸੇ ਦਰਖਤ ਦੇ ਟਾਹਣੇ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਹੈ।
ਉਹਦੇ ਵਿੱਚ ਅਨਾਜ ਆਉਂਦਾ, ਉਹਦੀ ਸੁਗੰਧ ਆਉਂਦੀ ਹੈ। ਬਾਂਦਰ ਜਿਹੜਾ ਨਾ ਭੱਜਿਆ ਆਉਂਦਾ ਉਸ ਅਨਾਜ ਦੇ ਵਾਸਤੇ ਤੇ ਆ ਕਰਕੇ ਉਸ ਬਰਤਨ ਦੇ ਵਿੱਚ, ਉਸ ਸੁਰਾਹੀ ਦੇ ਵਿੱਚ ਹੱਥ ਪਾ ਲੈਂਦਾ ਤੇ ਅਨਾਜ ਦੀ ਮੁੱਠੀ ਭਰ ਲੈਂਦਾ। ਹੱਥ ਭਰਿਆ ਹੁੰਦਾ, ਹੁਣ ਬਾਹਰ ਕੱਢਣਾ ਪਏਗਾ, ਖੁੱਲੇ ਹੱਥ ਦੇ ਨਾਲ ਬਾਹਰ ਨਹੀਂ ਨਿਕਲਦੀ। ਉਹਦੇ ਵਾਸਤੇ ਜਿਹੜਾ ਹੱਥ ਹੈ ਨਾ ਉਹ ਬੰਦ ਕਰਨਾ ਪੈਂਦਾ, ਜਿਹਨੂੰ ਕਹਿੰਦੇ ਆ ਮੁੱਠੀ ਬੰਦ ਕਰਨੀ ਪੈਂਦੀ ਹੈ। ਤੇ ਹੁਣ ਬਾਂਦਰ ਜਿਹੜਾ ਉਹ ਆਇਆ ਤਾਂ ਲਾਲਚ ਵਸ ਹੈ ਨਾ, ਤੇ ਉਸ ਲਾਲਚ ਦੇ ਵਿੱਚ ਹੁੰਦਿਆਂ ਉਹ ਅਨਾਜ ਦੀ ਮੁੱਠੀ ਭਰ ਲੈਂਦਾ। ਇਹ ਮਨ ਜਿਹੜਾ ਨਾ ਬੜਾ ਚੰਚਲ ਹੈ, ਬੜਾ ਲਾਲਚੀ ਹੈ। ਤੇ ਉਹ ਮੁੱਠੀ ਭਰ ਲੈਂਦਾ, ਜਦੋਂ ਬਾਹਰ ਕੱਢਦਾ ਹੈ ਤੇ ਹੱਥ ਵਿੱਚ ਫਸ ਜਾਂਦਾ। ਜਦੋਂ ਹੱਥ ਵਿੱਚ ਫਸਿਆ ਉਹ ਬਾਹਰ ਨਹੀਂ ਆਏਗਾ। ਜੇ ਹੱਥ ਖੋਲਦਾ, ਮੁੱਠੀ ਖੋਲਦਾ ਤੇ ਅਨਾਜ ਨਹੀਂ ਬਾਹਰ ਆਏਗਾ। ਹੁਣ ਇਹ ਦੋਨੇ ਪਾਸੇ ਜਿਹੜਾ ਬਾਂਦਰ ਆ ਉਹ ਫਸ ਜਾਂਦਾ ਹੈ ਤੇ ਮਨ ਜਿਹੜਾ ਉਹ ਲਾਲਚੀ ਆ ਵੀ ਅਨਾਜ ਮੈਂ ਪ੍ਰਾਪਤ ਕਰਨਾ ਹੈ। ਉਹ ਅਨਾਜ ਪ੍ਰਾਪਤ ਕਰਨ ਦੇ ਚੱਕਰ ਦੇ ਵਿੱਚ ਹੀ ਜਿਹੜਾ ਨਾ ਉਹ ਆਪਣੇ ਆਪ ਨੂੰ ਫੜਾ ਲੈਂਦਾ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ। ਇਹ ਮਨ ਜਿਹੜਾ ਨਾ ਲਾਲਚੀ ਹੋਇਆ, ਲੀਨੀ ਹਾਥ ਪਸਾਰ, ਤੇ ਵਿੱਚ ਹੱਥ ਪਾਇਆ ਤੇ ਕੱਢਣ ਲੱਗਿਆ ਤੇ ਵਿੱਚ ਫਸ ਗਿਆ। ਛੂਟਣ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਵਾਰ। ਤੇ ਕਬੀਰ ਜੀ ਫਿਰ ਦੱਸਦੇ ਆ, ਭਾਈ ਆ ਮਨ ਸ਼ੰਕਾ ਦੇ ਵਿੱਚ, ਬਿਪਤਾ ਦੇ ਵਿੱਚ ਆ ਗਿਆ ਵੀ ਛੁੱਟਣਾ ਕਿਵੇਂ ਆ। ਛੂਟਣ ਕੋ ਸਹਸਾ ਪਰਿਆ, ਚਿੰਤਾ ਜਤਾਉਣ ਲੱਗਿਆ ਵੀ ਮੈਂ ਫਸ ਗਿਆ ਵਿੱਚ, ਰੌਲਾ ਪਾਉਂਦਾ। ਤੇ ਫਿਰ ਉਹ ਰੌਲੇ ਦੀ ਆਵਾਜ਼ ਸੁਣ ਕੇ ਜਿਹੜੇ ਸ਼ਿਕਾਰੀ ਨੇ ਉਹ ਸੁਰਾਹੀ ਲਾਈ ਹੁੰਦੀ ਹੈ ਨਾ, ਉਹ ਉਹਨੂੰ ਘੇਰ ਲੈਂਦਾ। ਮਨ ਬਉਰਾ ਰੇ, ਇਹ ਜਿਹੜਾ ਮਨ ਹੈ ਨਾ ਇਹਨੇ ਫੜਾ ਦਿੱਤਾ ਉਹਨੂੰ। ਫਿਰ ਉਹਦਾ ਨਤੀਜਾ ਕੀ ਮਿਲਿਆ? ਲਾਲਚ ਦਾ ਨਤੀਜਾ ਕੀ ਮਿਲਿਆ? ਨਾਚਿਓ ਘਰ ਘਰ ਵਾਰ। ਫਿਰ ਘਰਾਂ ਦੇ ਦਰਾਂ ਤੇ ਜਾ ਕਰਕੇ ਉਹਨੂੰ ਨੱਚਣਾ ਪਿਆ, ਤਮਾਸ਼ੇ ਦਿਖਾਏ ਉਹਨੇ। ਉਹਨੂੰ ਘਰ ਘਰ ਵਾਰ-ਵਾਰ ਜਾ ਕਰਕੇ ਨੱਚਣਾ ਪਿਆ ਤੇ ਉਸ ਸ਼ਿਕਾਰੀ ਨੇ ਉਹਨੂੰ ਫੜ ਲਿਆ। ਤੇ ਇਸੇ ਹੀ ਤਰ੍ਹਾਂ ਜਿਹੜੇ ਸਾਡੇ ਸੰਸਾਰ ਦੀ ਬਿਰਤੀ ਹੈ ਨਾ, ਇਹ ਲਾਲਚ ਬਸ ਹੋ ਕਰਕੇ ਅਨੇਕਾਂ ਤਰ੍ਹਾਂ ਦੇ ਕਰਮ ਕਮਾਉਂਦੀ ਹੈ। ਬਹੁਤੇ ਲਾਲਚ ਕਰਦੇ ਆ, ਬਹੁਤੇ ਅਨੇਕਾਂ ਤਰ੍ਹਾਂ ਦੇ ਗੁਨਾਹ ਕਰ ਜਾਂਦੇ ਆ। ਇੱਕ ਝੂਠ ਛੁਪਾਉਣ ਵਾਸਤੇ ਸੌ ਝੂਠ ਬੋਲਣਾ ਪੈਂਦਾ। ਬੜਿਆਂ ਨੂੰ ਬੜਾ ਕੁਝ ਦੱਸਣਾ ਪੈਂਦਾ ਵੀ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ, ਇੱਕ ਤੋਂ ਇੱਕ ਵਾਧਾ ਤੁਰਿਆ ਜਾਂਦਾ। ਤੇ ਇਸੇ ਹੀ ਤਰ੍ਹਾਂ ਜਿਹੜਾ ਜੀਵ ਹੈ ਨਾ, ਸੰਸਾਰ ਦੀ ਬਿਰਤੀ ਦੇ ਅੰਦਰ ਥੋੜਾ ਲਾਲਚ ਹੋਰ ਕਮਾਈ, ਥੋੜਾ ਲਾਲਚ ਹੋਰ ਕਮਾਈ ਕਰਦਿਆਂ ਕਰਦਿਆਂ ਇੱਕ ਦਿਨ ਜ਼ਿਆਦਾ ਵੱਡੀ ਮਾਇਆ ਦੀ ਗਿਰਫਤ ਦੇ ਵਿੱਚ ਫਸ ਜਾਂਦਾ ਹੈ।